21 ਅਪ੍ਰੈਲ ਨੂੰ ਇੱਕ ਚੇਨ ਸਨੈਚਿੰਗ ਹੋਈ ਸੀ। ਇੱਕ ਲੇਡੀ ਸੀਗੀ, ਉਹ ਸਕੂਲ ਟੀਚਰ ਨੇ, ਉਹ ਰਿਕਸ਼ੇ ਤੇ ਜਾ ਰਹੇ ਸੀ। ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ ਆਪਣੇ, ਉਹ ਮੋਟਰਸਾਈਕਲ ਤੇ ਆਏ ਸੀ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ ਸੀ ਉਹਨਾਂ ਨੂੰ ਚਾਕੂ ਦਿਖਾ ਕੇ। ਇਸ ਇੰਸੀਡੈਂਟ 'ਚ ਉਹ ਲੇਡੀ ਥੱਲੇ ਵੀ ਡਿੱਗ ਗਏ ਸੀ, ਉਹਨਾਂ ਦੇ ਬਾਂਹ ਤੇ ਵੀ ਸੱਟ ਲੱਗੀ ਸੀਗੀ। ਅਸੀਂ ਤੁਰੰਤ ਉੱਦਣ ਉਹਨਾਂ ਦੇ ਬਿਆਨ ਤੇ ਅਸੀਂ 50 ਨੰਬਰ FIR Sirhind ਥਾਣੇ 'ਚ ਰਜਿਸਟਰ ਕਰਤੀ ਸੀ। 21 ਅਪ੍ਰੈਲ ਨੂੰ ਇੱਕ ਚੇਨ ਸਨੈਚਿੰਗ ਹੋਈ ਸੀ। ਇੱਕ ਲੇਡੀ ਸੀਗੀ, ਉਹ ਸਕੂਲ ਟੀਚਰ ਨੇ, ਉਹ ਰਿਕਸ਼ੇ ਤੇ ਜਾ ਰਹੇ ਸੀ। ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ ਆਪਣੇ, ਉਹ ਮੋਟਰਸਾਈਕਲ ਤੇ ਆਏ ਸੀ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ ਸੀ ਉਹਨਾਂ ਨੂੰ ਚਾਕੂ ਦਿਖਾ ਕੇ। ਇਸ ਇੰਸੀਡੈਂਟ 'ਚ ਉਹ ਲੇਡੀ ਥੱਲੇ ਵੀ ਡਿੱਗ ਗਏ ਸੀ, ਉਹਨਾਂ ਦੇ ਬਾਂਹ ਤੇ ਵੀ ਸੱਟ ਲੱਗੀ ਸੀਗੀ। ਅਸੀਂ ਤੁਰੰਤ ਉੱਦਣ ਉਹਨਾਂ ਦੇ ਬਿਆਨ ਤੇ ਅਸੀਂ 50 ਨੰਬਰ FIR Sirhind ਥਾਣੇ 'ਚ ਰਜਿਸਟਰ ਕਰਤੀ ਸੀ। ਉਸ ਤੋਂ ਬਾਅਦ ਉਦੋਂ ਤੋਂ ਲਗਾਤਾਰ ਹੀ ਸਾਡੇ SHO inspector Gurvinder Singh ਤੇ ਇਹਨਾਂ ਦੀ ਟੀਮ ਲੱਗੀ ਹੋਈ ਸੀਗੀ। ਇਹਨਾਂ ਨੇ CCTV ਕੈਮਰਿਆਂ ਦੀ ਮਦਦ ਨਾਲ, ਟੈਕਨੀਕਲ ਇਨਪੁਟਸ ਦੀ ਮਦਦ ਨਾਲ ਇਹਨਾਂ ਨੇ ਕੱਲ੍ਹ ਇਹ ਕੇਸ ਟਰੇਸ ਕਰ ਲਿਆ ਸੀਗਾ। ਤੇ ਅਸੀਂ ਇਹਦੇ ਜਿਹੜੇ ਦੋ ਮੁੱਖ ਦੋਸ਼ੀ ਸੀਗੇ, ਇੱਕ ਹੈਗਾ ਰਣਜੀਤ ਸਿੰਘ ਜੀਤਾ, ਭੀਖੀ ਖੁਰਦ ਪਿੰਡ ਤੋਂ ਹੈ ਜੀ, ਮਲੌਦ ਥਾਣੇ 'ਚ ਪੈਂਦਾ, ਤੇ ਇੱਕ ਗੁਰਸੇਵਕ ਸਿੰਘ ਨੇ, ਇਹ ਹੈਗੇ ਭਵਾਨੀਗੜ੍ਹ ਤੋਂ। ਇਹ ਦੋਨਾਂ ਨੂੰ ਅਰੈਸਟ ਕਰ ਲਿਆ ਅਸੀਂ। ਜਿਹੜਾ ਇਹਨਾਂ ਨੇ ਵਾਰਦਾਤ ਸਮੇਂ ਮੋਟਰਸਾਈਕਲ ਵਰਤਿਆ ਸਪਲੈਂਡਰ, ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਜਿਹੜੀ ਉਹ ਲੇਡੀ ਦੀ ਚੇਨ ਇਹਨਾਂ ਨੇ ਖੋਹ ਕੀਤੀ ਸੀ, ਲਗਭਗ ਤਕਰੀਬਨ 2 ਤੋਲੇ ਦੀ ਚੇਨ ਸੀ ਗੋਲਡ ਦੀ, ਉਹ ਚੇਨ ਅਸੀਂ ਰਿਕਵਰ ਕਰ ਲਈ ਹੈ। ਮੌਕੇ 'ਚ ਵਰਤਿਆ ਹੋਇਆ ਇਹਨਾਂ ਦੇ ਜਿਹੜਾ ਚਾਕੂ ਇਹਨਾਂ ਨੇ ਵਰਤਿਆ ਸੀ ਉਹਨਾਂ ਨੂੰ ਡਰਾਉਣ ਲਈ, ਤੇ ਉਹ ਵੀ ਅਸੀਂ ਰਿਕਵਰ ਕਰ ਲਿਆ।
ਪਹਿਲਾਂ ਵੀ ਕੋਈ ਮਾਮਲਾ ਇਹਨਾਂ ਤੇ ਦਰਜ ਹੈ ਜੀ?
ਕੀ ਕੁਛ
ਹਾਂ, ਪਹਿਲਾਂ ਇਹਨਾਂ ਦੇ ਜਿਹੜੇ ਰਣਜੀਤ ਜੀਤਾ ਹੈ, ਇਹਦੇ ਤੇ ਇੱਕ ਤਾਂ ਮਲੌਦ ਥਾਣੇ 2016 NDPS ਦਾ ਪਰਚਾ ਦਰਜ ਹੈ, ਤੇ ਸਾਡੇ ਇੱਥੇ ਸਰਹੰਦ ਥਾਣੇ ਵੀ 100 ਨੰਬਰ FIR ਹੈ 2023 ਦੀ ਸਨੈਚਿੰਗ ਦੀ ਤੇ NDPS ਦੀ ਇਹਦੇ ਤੇ ਪਹਿਲਾਂ ਦਰਜ ਹੈ।
ਕੀ ਕੀ ਬਰਾਮਦ ਹੋਇਆ ਇਹਦੇ ਕੋਲ?
ਇੱਕ ਇਹ ਵੀ ਜ਼ਿਕਰਯੋਗ ਹੈ, ਜਿਹੜਾ ਇਹਨਾਂ ਨੇ ਆ ਮੋਟਰਸਾਈਕਲ ਸਾਡੀ ਵਾਰਦਾਤ 'ਚ ਵਰਤਿਆ, ਇਹ ਵੀ ਇਹਨਾਂ ਨੇ, ਜਿਵੇਂ ਸਾਡੀ 21 ਤਰੀਕ ਦੀ ਵਾਰਦਾਤ ਹੈ, ਇਹਨਾਂ ਨੇ 21 ਤਰੀਕ ਤੋਂ 2-3 ਦਿਨ ਪਹਿਲਾਂ ਭਾਦਸੋਂ ਥਾਣੇ ਦੇ ਏਰੀਆ 'ਚੋਂ ਮੋਟਰਸਾਈਕਲ ਚੋਰੀ ਕੀਤਾ ਸੀ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ? ਕਿੱਥੇ ਦੇ ਰਹਿਣ ਵਾਲੇ ਨੇ ਇਹ ਦੋਨੇ?
ਜਿਹੜਾ ਤਾਂ ਰਣਜੀਤ ਜੀਤਾ ਹੈ ਜੀ, ਇਹ 28 ਸਾਲ ਦਾ ਹੈਗਾ ਮੁੰਡਾ, ਇਹ ਭਿੱਖੀ ਖੁਰਦ ਦਾ ਹੈਗਾ ਰਹਿਣ ਵਾਲਾ। ਕਰਦਾ ਤਾਂ ਕੁਛ ਨਹੀਂ ਹੈਗਾ, ਜੋ ਸਾਡੇ ਮਤਲਬ ਦੱਸਣਯੋਗ ਹੈ ਕਿ ਘਰਦਿਆਂ ਨਾਲ ਹੀ ਖੇਤੀ ਕਰਦਾ ਹੈ, ਪਰ ਕ੍ਰਿਮੀਨਲ ਬੈਕਗ੍ਰਾਉਂਡ ਹੀ ਹੈ ਇਹਦਾ ਬੰਦੇ ਦਾ। ਜਿਵੇਂ ਅਸੀਂ ਜਦੋਂ ਅਸੀਂ ਚੇਨ ਰਿਕਵਰ ਕੀਤੀ ਹੈ ਇਹਨਾਂ ਦੀ, ਇਹਦੀ ਗੱਡੀ 'ਚੋਂ ਮਿਲੀ ਹੈ ਸਾਨੂੰ ਚੇਨ ਇਹਦੇ ਘਰੋਂ, ਉੱਥੇ ਇਹਦੀ ਹੋਰ ਸਰਚ ਕੀਤੇ ਸਾਨੂੰ 4 ਮੋਬਾਈਲ ਫੋਨ ਵੀ ਮਿਲੇ ਆ। ਹਾਲੇ ਤੱਕ ਪ੍ਰੀਲਿਮਿਨਰੀ ਪੁੱਛਗਿੱਛ ਇਹਨਾਂ ਦੀ ਇਹ ਹੈ ਕਿ ਇਹਨਾਂ ਨੇ ਉਹ ਚੋਰੀ ਕੀਤੇ ਆ ਫੋਨ, ਪਰ ਸਾਡੀ ਤਫਤੀਸ਼ ਜਾਰੀ ਹੈ, ਜਿਵੇਂ ਵੀ ਹੋਊਗਾ ਤਾਂ ਵਾਧਾ ਕਰਾਂਗੇ ਤੁਹਾਨੂੰ।
ਹੁਣ ਤੱਕ ਕਿੰਨੀ ਰਿਕਵਰੀ ਹੋ ਚੁੱਕੀ ਹੈ, ਕੀ ਕੁਛ ਹੈ?
ਹੁਣ ਤੱਕ ਜੀ ਅਸੀਂ ਇਹਦੇ 'ਚ ਇੱਕ ਤਾਂ ਜਿਹੜੀ ਗੋਲਡ ਚੇਨ ਉਹਨਾਂ ਦੀ ਸਨੈਚ ਹੋਈ ਸੀ ਤਕਰੀਬਨ 2 ਤੋਲੇ ਦੀ, ਉਹ ਰਿਕਵਰ ਕੀਤੀ ਹੈ। ਜਿਹੜਾ ਮੋਟਰਸਾਈਕਲ ਇਹਨਾਂ ਨੇ ਵਰਤਿਆ ਵਾਰਦਾਤ 'ਚ, ਉਹ ਵੀ ਚੋਰੀ ਦਾ ਇੱਕ ਉਹ ਰਿਕਵਰ ਕੀਤਾ ਹੈ, ਚਾਕੂ ਰਿਕਵਰ ਕੀਤਾ ਹੈ ਤੇ ਤਕਰੀਬਨ 4 ਮੋਬਾਈਲ ਫੋਨ ਨੇ।
ਚੋਰੀ।
ਕਾਰ ਵੀ ਕੋਈ ਬਰਾਮਦ ਕੀਤੀ?
ਹਾਂ, ਇੱਕ ਕਾਰ ਵੀ ਰਿਕਵਰ ਕੀਤੀ ਹੈ ਫੋਰਡ ਫਿਗੋ, ਉਹਦੇ ਚੋਂ ਜਿਵੇਂ ਇਹਨੇ ਆਪਣੀ ਚੇਨ ਜਿਹੜੀ ਇਹਨੇ ਚੋਰੀ ਕੀਤੀ ਸੀ ਆਪਣੀ ਕਾਰ ਦੇ ਵਿੱਚ ਲੁਕੋਈ ਹੋਈ ਸੀ, ਉਹ ਕਾਰ ਅਸੀਂ ਰਿਕਵਰ ਕਰ ਲਈ।
ਇਹ ਅੱਗੇ ਵੀ ਅਜਿਹੀ ਵਾਰਦਾਤਾਂ ਕਰਦੇ ਰਹਿੰਦੇ ਨੇ? ਆਇਆ ਕੋਈ?
ਸਾਡੇ ਜੀ ਪਹਿਲਾਂ ਇੱਥੇ ਮੈਂ ਦੱਸਿਆ ਨਾ, ਇੱਕ ਸਰਹੰਦ ਥਾਣੇ ਪਿਛਲੇ ਸਾਲ ਦੀ ਵਾਰਦਾਤ ਹੈ ਸਨੈਚਿੰਗ ਦੀ, ਉਹਦੇ 'ਚ ਵੀ ਇਹਦਾ ਸਨੈਚਿੰਗ ਸੀਗਾ, ਉਹ ਹਲੇ ਅੰਡਰ ਇਨਵੈਸਟੀਗੇਸ਼ਨ ਹੈ ਮੁਕੱਦਮਾ। ਕੋਈ ਹੋਰ ਵੀ ਹਲੇ ਸਾਡੀ ਪੁੱਛਗਿੱਛ ਜਾਰੀ ਹੈ, ਕੋਈ ਹੋਰ ਵੀ ਕੋਈ ਵਾਰਦਾਤ ਪੁਰਾਣੀ ਧਿਆਨ ਚ ਆਊਗੀ, ਅਸੀਂ ਬਣਦੀ ਕਾਰਵਾਈ ਕਰਾਂਗੇ।
ਨਾਲ ਕਿਹੜਾ ਮੁੰਡਾ ਸੀ ਜਿਹੜਾ ਉਹਦੇ ਉਹ ਵੀ?
ਇਹਦੇ ਵਿੱਚ ਇਹ
ਨਹੀਂ, ਉਹਦੇ ਤੇ ਹਲੇ ਪ੍ਰੀਲਿਮਿਨਰੀ ਪੁੱਛਗਿੱਛ ਕੋਈ ਪਰਚਾ ਨਹੀਂ ਦਰਜ ਹੋਇਆ ਹੋਇਆ ਮਤਲਬ।
ਇਹ ਸੁਨਿਆਰੇ ਨੂੰ ਵੇਚਦੇ ਸੀ ਚੈਨ, ਕਿਸੇ ਆਇਆ ਟਾਈ ਅਪ ਹੋਇਆ ਇਹਨਾਂ ਦਾ?
ਹਾਲੇ ਜੀ ਇਹਨਾਂ ਨੇ ਵੇਚਣੀ ਸੀ ਜੋ ਇਹ ਕਹਿੰਦੇ ਆ ਨਾ, ਕਿਉਂਕਿ ਇੰਨੀ ਕਾਹਲੀ ਹਲੇ ਤਾਂ ਮਤਲਬ ਤੁਸੀਂ ਦੇਖੋ ਹਲੇ 20 ਦਿਨ ਵੀ ਨਹੀਂ ਹੋਏ ਹੈਗੇ, ਕਾਹਲੀ ਕਾਹਲੀ ਹਲੇ ਇਹਨਾਂ ਨੇ ਵੇਚਣੀ ਸੀ, ਪਹਿਲਾਂ ਇਹ ਭੱਜੇ ਹੀ ਰਹੇ, ਕਿਉਂਕਿ ਚੋਰ ਨੂੰ ਤਾਂ ਹਮੇਸ਼ਾ ਡਰ ਹੁੰਦਾ ਨਾ ਕਿ ਪੁਲਿਸ ਮੇਰੇ ਮਗਰ ਹੈ। ਤੇ ਹੁਣ ਅਸੀਂ ਜਿਵੇਂ ਪੁੱਛਗਿੱਛ ਕਰਦੇ ਹਾਂ, ਪਹਿਲਾਂ ਇਹ 4-5 ਦਿਨ ਵਿੱਚ ਕਿਤੇ ਅੰਮ੍ਰਿਤਸਰ ਚਲੇ ਗਿਆ ਸੀਗਾ, ਕਿਤੇ ਸੀਗਾ, ਇਹ ਭੱਜੇ ਗਏ ਨੇ। ਹੁਣ ਥੋੜ੍ਹਾ ਜਦੋਂ ਮਸਲਾ ਠੰਡਾ ਹੋ ਜਾਣਾ ਸੀ ਫਿਰ ਇਹਨੇ ਚੇਨ ਵੇਚਣੀ ਸੀ।
ਠੀਕ।